ਹਾਂਜੀ, Italy ਵਾਲੇ ਵੀਰਾਂ ਲਈ ਇੱਕ ਖਬਰ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿਹੜੇ ਆਪਣੇ ਚੈਨਲ 'ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲਾ ਬਟਨ ਦੱਬ ਲਓ, ਠੀਕ ਹੈ ਜੀ। ਅਤੇ ਗੱਲ ਕਰਦੇ ਹਾਂ, ਅੱਜ ਦੀ ਵੀਡੀਓ ਹੈਗੀ ਕੋਈ ਕੰਮ ਵਾਲੀ ਵੀਡੀਓ ਨਹੀਂ ਹੈਗੀ। ਇੱਕ ਭਰਾ ਦੀ, ਆਪਣੇ ਪੰਜਾਬੀ ਭਰਾ ਦੀ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ, ਜਿਹੜਾ ਉਹਦਾ ਅੰਤਿਮ ਸੰਸਕਾਰ ਉਹਦੇ ਘਰਦਿਆਂ ਦੇ ਇੱਕ ਉਹ ਹੈ ਵੀ ਸਾਡੇ ਸਾਹਮਣੇ ਹੋਵੇ, ਠੀਕ ਹੈ ਜੀ। ਖਬਰ ਹੈਗੀ ਹੈ Italy ਦੇ Cremona ਵਿੱਚ ਰਹਿਣ ਵਾਲੇ 23 ਸਾਲਾ ਨੌਜਵਾਨ ਲਵਪ੍ਰੀਤ ਸਿੰਘ ਦੀ, ਜਿਹਦੀ ਅਚਾਨਕ ਮੌਤ ਹੋ ਜਾਂਦੀ ਹੈ, ਠੀਕ ਹੈ ਜੀ। ਉਹ ਪੰਜਾਬ ਦੇ ਗੁਰਦਾਸਪੁਰ ਦੇ ਖੇੜਾ ਕੋਟਲੀ ਵਿੱਚ ਪਿੰਡ ਹੈ ਉਹਦਾ, ਠੀਕ ਹੈ ਜੀ। ਉੱਥੇ ਉਹਦੇ ਮਾਂ ਬਾਪ ਰਹਿੰਦੇ ਨੇ ਅਤੇ ਉਹਨਾਂ ਨੇ ਆਪਣੇ ਜਿੱਦਾਂ ਨੋਰਮਲ ਹਰੇਕ ਬੰਦਾ ਆਪਣੇ ਜਵਾਕ ਨੂੰ ਵਧੀਆ ਭਵਿੱਖ ਲਈ ਬਾਹਰ ਭੇਜਦਾ, ਠੀਕ ਹੈ ਜੀ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਉਹ ਹੋਇਆ। ਅਤੇ ਹੁਣ ਉਹਨਾਂ ਦੀ ਇੱਕੋ ਇੱਕ ਉਹ ਹੈ ਵੀ ਸਾਡੇ ਪੁੱਤਰ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਸਾਡੇ ਪਿੰਡ 'ਚ ਜਾਂ ਸਾਡੇ ਹੱਥੀਂ ਜੋ ਵੀ ਕਿਰਿਆ ਕਰਮ ਹੁੰਦਾ ਹੈ ਨਾ, ਜੋ ਵੀ ਇੱਕ ਬਣੀ ਵੀ ਹੈ, ਉਹ ਕਹਿੰਦੇ ਵੀ ਸਾਡੇ ਹਿਸਾਬ ਨਾਲ ਹੋਵੇ। ਜਿਹਦੇ ਕਰਕੇ ਉਹਦੇ ਦੋਸਤ ਨੇ ਇੱਕ link ਮੈਂ ਸ਼ੇਅਰ ਕਰੂੰਗਾ, ਠੀਕ ਹੈ ਜੀ। ਉਹਦੇ 'ਤੇ ਜਾ ਕੇ ਉੱਥੇ ਜਾਣੀ ਕਿ 12,000 ਕੈਨੇਡੀਅਨ ਡਾਲਰ ਦਾ ਉਹਨਾਂ ਨੇ ਫੰਡ ਰੇਜ਼ ਦਾ ਇੱਕ ਉਹ ਮਤਲਬ link ਔਰਗਨਾਈਜ਼ ਕੀਤਾ ਹੈ, ਜਿਹਦੇ 'ਚ ਤਕਰੀਬਨ 2100-2200 ਡਾਲਰ ਹੋ ਗਿਆ। ਅਤੇ ਤੁਹਾਨੂੰ ਪਤਾ ਸਾਰੇ ਮੁਸ਼ਕਿਲ ਦੇ ਟਾਈਮ ਦੇ ਵਿੱਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਏ। ਅਤੇ ਆਪਾਂ ਨੂੰ ਸਾਰੇ 10, 20, 50 ਜਿੰਨੇ ਜਿਹੜਾ ਜਿੰਨੇ ਜੋਗਾ ਹੈਗਾ, ਪਰ ਰਲ ਮਿਲ ਕੇ ਸਾਰੇ ਹੰਬਲਾ ਮਾਰੀਏ। Link ਮੈਂ ਵੀਡੀਓ ਦੇ ਡਿਸਕ੍ਰਿਪਸ਼ਨ, ਜਦੋਂ ਆਪਾਂ YouTube 'ਤੇ ਵੀਡੀਓ ਖੋਲ੍ਹਾਂਗੇ ਉਹਦੇ ਵਿੱਚ ਹੋਊਗਾ, ਠੀਕ ਹੈ ਜੀ। ਉਹਦੇ 'ਤੇ ਤੁਸੀਂ ਕਲਿੱਕ ਕਰੋਗੇ, ਉੱਥੇ ਤੁਸੀਂ ਖਬਰ ਵੀ ਪੜ੍ਹ ਸਕਦੇ ਪ੍ਰੋਪਰ। ਅਤੇ ਜਿਹੜਾ ਵੀ ਉਹਨਾਂ ਨੇ ਲਿਖਿਆ ਵਾ ਵਿੱਚ ਸਾਰਾ ਉਹਨਾਂ ਨੇ ਮੈਨੂੰ ਭੇਜਿਆ ਸੀ ਬਾਇਓਡਾਟਾ ਜੋ ਵੀ ਹੈ। ਅਤੇ ਇੰਨਾ ਕੁ ਆਪਾਂ ਨੇ ਹੰਬਲਾ ਮਾਰਨਾ, ਵੀਡੀਓ ਕੋਈ ਕੰਮ ਵਾਲੀ ਨਹੀਂ ਸੀਗੀ। ਅਤੇ ਜਦੋਂ ਆਪਾਂ ਹੋਰ ਚੀਜ਼ਾਂ ਸ਼ੇਅਰ ਕਰਦੇ ਹਾਂ ਤਾਂ ਇਹ ਚੀਜ਼ ਵੀ ਸ਼ੇਅਰ ਕਰਨੀ ਬਣਦੀ ਹੈ, ਠੀਕ ਹੈ ਜੀ। ਆਪਣੀ ਆਪਣੀ ਜ਼ਿੰਮੇਵਾਰੀ ਸਮਝੋ, ਜਿੰਨੇ ਜੋਗੇ ਹੈਗੇ ਆ, ਕੋਈ ਕਿਸੇ ਨੂੰ ਫੋਰਸ ਨਹੀਂ, ਨਹੀਂ ਵੀ ਕੋਈ ਹੈਗਾ ਤਾਂ ਵੀ ਸਹੀ ਹੈ, ਪਰ ਔਖਾ ਵੇਲਾ ਹੈ, ਆਪਾਂ ਨੂੰ ਇਹ ਹੰਬਲਾ ਮਾਰਨਾ ਪੈਣਾ। 10 10, 20 20, 50, 100 ਜਿਹੜਾ ਜਿੰਨੇ ਜੋਗਾ ਹੈਗਾ, ਠੀਕ ਹੈ ਜੀ। Link ਮੈਂ ਅਟੈਚ ਕਰ ਦੂੰਗਾ, ਫਿਰ ਤੁਹਾਨੂੰ ਕਹਿਣ ਲੱਗਿਆ ਮੈਂ ਵੀਡੀਓ ਦੇ ਵਿੱਚ ਕਲਿੱਕ ਕਰਕੇ link open ਕਰਕੇ ਸਾਰੀ ਡਿਟੇਲ ਆ ਜੂਗੀ, ਪੜ੍ਹ ਲਿਓ, ਟਰਾਂਸਲੇਟ ਕਰ ਲਿਓ, ਜੋ ਵੀ ਜਿੱਦਾਂ, ਠੀਕ ਹੈ ਜੀ। ਰਲ ਮਿਲ ਕੇ ਸਾਰੇ ਮਦਦ ਕਰੀਏ, ਦੁੱਖ ਦੀ ਘੜੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।